ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਐ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਚਲਾਇਆ ਜੀ ਅਸੀਂ ਮਲਚਰ। ਪਹਿਲਾਂ ਤਾਂ ਤਕਰੀਬਨ ਸਾਰੀ ਪਰਾਲੀ ਅਸੀਂ ਜੇਹੜੀ ਬੇਲਰ ਨਾਲ ਚੱਕ ਕੇ ਤੇ ਫੇਰ ਆਲੂ ਵਾਲੇ ਖੇਤ ਤਿਆਰ ਕੀਤੇ ਸੀ। ਤੇ ਆਹ ਲਾਸਟ ਤੇ ਰਹਿ ਗਏ ਸੀ 10 ਕੁ ਕਿੱਲੇ। ਤੇ ਅੱਜ ਸੋਚਿਆ ਕਿ ਚਲੋ ਨਾਲ ਮਲਚਰ ਵੀ ਟੈਸਟ ਕਰ ਲੈਂਦੇ ਆਂ, ਕਿਉਂਕਿ ਕਈ ਵਾਰੀ ਕੋਈ ਸਮਾਂ ਇੱਦਾਂ ਦਾ ਹੋ ਜਾਂਦਾ, ਪਰਾਲੀ ਚੁੱਕਣ ਤੋਂ ਲੇਟ ਹੋ ਜਾਂਦਾ ਐ। ਤੇ ਫੇਰ ਆਲੂ, ਜਿੰਨੀ ਪਰਾਲੀ ਲੇਟ ਚੁੱਕੀ ਜਾਏਗੀ, ਓਨਾ ਹੀ ਆਲੂ ਲੇਟ ਹੁੰਦਾ ਜਾਂਦਾ ਐ। ਤੇ ਅੱਜ ਚਲਾਇਆ ਸੀ ਮਲਚਰ। ਇਹ ਹੈਗਾ ਜੀ ਆਪਣਾ ਸ਼ਕਤੀਮਾਨ ਦਾ, ਸ਼ਕਤੀਮਾਨ ਦਾ ਮਲਚਰ ਐ ਤੇ 7 ਫੁੱਟ ਐ। ਤੇ ਬਹੁਤ ਸੋਹਣਾ ਜੇਹੜਾ ਕੰਮ ਕਰ ਰਿਹਾ ਆ। ਆਹ ਪਰਾਲੀ ਬਿਲਕੁਲ ਚੂਰਾ ਕਰੀ ਜਾਂਦਾ ਜੀ ਥੱਲੇ, ਬਿਲਕੁਲ ਚੂਰਾ ਕਰ ਦਿੱਤਾ ਇਹਨੇ। ਤੇ ਇਹਦੇ ਉੱਤੇ ਮਾਰ ਲਾਂਗੇ ਪਲਾਓ। ਪਲਾਓ ਉਹ ਖੜ੍ਹਾ ਜੀ ਆਪਣਾ ਸਾਈਡ ਤੇ ਲੱਗਾ। ਹਾਲੇ ਜਿੰਨੀ ਦੇਰ ਆਹ ਮਲਚਰ ਕੰਪਲੀਟ ਨਹੀਂ ਹੁੰਦਾ, ਓਨੀ ਦੇਰ ਉਹ ਚੱਲਣਾ ਨਹੀਂ। ਤੇ ਬਾਕੀ ਦੇਖਦੇ ਆਂ, ਜਿਵੇਂ ਕਈ ਲੋਕ ਕਹਿੰਦੇ ਆ ਕਿ ਪਰਾਲੀ ਅਸੀਂ ਜੇਹੜੀ ਥੱਲੇ ਦੱਬ ਲੈਂਦੇ ਆਂ, ਉਹ ਵਿੱਚ ਖਾਦ ਦਾ ਬਹੁਤ ਕੰਮ ਕਰਦੀ ਆ ਖੇਤ ਨੂੰ। ਤੇ ਅੱਜ ਟੈਸਟ ਕੀਤਾ ਐ, ਲਾਏ ਨੇ 10 ਕੁ ਕਿੱਲੇ ਲਾਵਾਂਗੇ ਇਹਦੇ ਨਾਲ, ਤੇ ਨਾਲੇ ਪਤਾ ਚੱਲ ਜਾਏਗਾ ਕੀ ਰਿਜ਼ਲਟ ਆਉਂਦਾ ਐ। ਦੂਜਾ ਇਹ ਆ ਕਿ ਕਈ ਵਾਰੀ ਪਰਾਲੀ ਚੁੱਕਣ ਤੋਂ ਲੇਟ ਹੋ ਜਾਂਦਾ, ਕੋਈ ਬੇਲਰ ਦੂਰ ਨੇੜੇ ਗਿਆ ਹੁੰਦਾ ਐ ਤੇ ਔਖਾ ਹੋ ਜਾਂਦਾ। ਜਿਵੇਂ ਹੁਣ ਸਾਡਾ ਬੇਲਰ ਜੇਹੜਾ ਕਿਤੇ ਬਾਹਰ ਚੱਲਦਾ ਪਿਆ ਸੀ ਤੇ ਲੇਟ ਹੋ ਜਾਣਾ ਸੀ, ਮਤਲਬ 4-5 ਦਿਨ ਵੀ ਨਿਕਲ ਜਾਂਦੇ ਤਾਂ ਓਨਾ ਆਲੂ ਲੇਟ ਹੋਣਾ ਸੀ। ਤੇ ਅੱਜ ਇਹਦੇ ਨਾਲ ਕਰਕੇ ਤਿਆਰ ਦੇਖਦੇ ਆਂ, ਉੱਤੇ ਹੁਣ ਚਲਾਉਂਦੇ ਆਂ, ਸ਼ੁਰੂ ਕਰਦੇ ਆਂ ਪਲਾਓ ਤੇ ਵੇਖਦੇ ਆਂ ਕੀ ਰਿਜ਼ਲਟ ਆਉਂਦਾ ਐ। ਇੱਕ ਨਾ ਇਹ ਮੇਰੇ ਹਿਸਾਬ ਨਾਲ ਮਲਚਰ ਜੇਹੜਾ SMS ਵਾਲੀ ਮਸ਼ੀਨ ਤੇ ਜ਼ਿਆਦਾ ਕਾਮਯਾਬ ਐ, ਕਿਉਂਕਿ SMS ਦੇ ਨਾਲ ਆ ਜੇਹੜਾ ਆਹ ਫੂਸ ਜਿਹਾ ਆਉਂਦਾ, ਇਹ ਨਹੀਂ ਰਹਿੰਦਾ, ਇਹ ਖਤਮ ਹੋ ਜਾਂਦਾ ਐ। ਤੇ ਉਹ ਪੈਲੀ ਜੇਹੜੀ ਆ, ਉਹ ਜ਼ਿਆਦਾ ਸਾਫ਼ ਹੋ ਜਾਂਦੀ ਐ। ਤੇ ਆਹ ਹੁਣ ਜਿੱਥੇ ਮੰਨ ਲਓ ਆਹ ਮਸ਼ੀਨ ਦਾ ਪਿੱਛੇ ਫੂਸ ਜਿਹਾ ਜ਼ਿਆਦਾ ਸੀਗਾ, ਉਹ ਮਲ ਤੇ ਦਿੱਤਾ ਇਹਨੇ, ਪਰ ਉਵੇਂ ਹੀ ਰਹਿ ਜਾਂਦਾ ਖੇਤ ਦੇ ਵਿੱਚ। ਇਸ ਕਰਕੇ SMS ਵਾਲੀ ਮਸ਼ੀਨ ਚਾਹੀਦੀ ਐ ਜੇ ਪਲਾਓ, ਆਪਣੇ ਮਲਚਰ ਮਾਰਨਾ ਐ ਤਾਂ। ਹੁਣ ਆਹ ਦੇਖੋ, ਜਿੱਥੇ ਮੁੱਢ ਖੜ੍ਹੇ ਸੀਗੇ, ਇਹ ਤਾਂ ਜਮਾਂ ਸਾਫ਼ ਕਰਤਾ ਖੇਤ ਇਹਨੇ, ਪਿੱਛੇ ਛੱਡਿਆ ਹੀ ਕੁਛ ਨਹੀਂ। ਔਰ ਜਿੱਥੇ ਆਹ ਫੂਸੜੇ ਜਿਹੇ ਆ ਜਾਂਦੇ ਨੇ, ਉਹ ਥੋੜ੍ਹਾ ਜਿਹਾ ਰਹਿ ਜਾਂਦਾ ਐ। ਬਾਕੀ ਚਲੋ, ਇਹ ਤਾਂ ਨੱਪ ਦੇਗਾ, ਪਲਾਓ ਨੇ ਨੱਪ ਹੀ ਦੇਣਾ ਆ।
ਪਰ جیہڑا فیر وی SMS والی مشین آ، اوہ زیادہ کامیاب رہندی آ ملچر تے۔ آہ دیکھو ہن آہ بالکل صاف کیتا ہویا کھیت، کچھ نہیں چھڈیا ایہنے پچھے۔ ایہی سارے کھیت نوں SMS لگیا ہوندا تے کھیت ہور صاف ہو جانے سی۔ پر خیر فیر وی ہن وی ٹھیک آ ویسے، کیونکہ جیہڑی آ تھوڑی بہتی رہ گئی آ، ایہہ صاف کر دینی آ ایہنے، پلاؤ نے تھلے دب دینی آ ساری۔ باقی ہن دیکھدے آں گیڑے لا کے۔ آہ ہیگا اپنا ایتھے 7 کلیاں دا پلاٹ، ایہنوں گیڑے لا کے ویکھدے آں فیر کی رزلٹ آؤندا اے ایہدا اج۔ لو جی، پلاؤ مارتا سی ایہنوں 4 کلیاں نوں کل، تے اتے ہن ماری جاندے آں روٹاویٹر۔ راتیں لیٹ زیادہ ہو گئے سی، اس کر کے فیر روٹاویٹر رہ گیا سی۔ تے آہ ہن روٹاویٹر مارتا 4 کلیاں نوں۔ آہ وچ رہ گئے سی کل ملچر تے دو چار گیڑے، اوہدی بیلٹ ٹٹ گئی سی تے آہ وچ دو چار گیڑے اوہدے رہ گئے سی۔ تے ایہنوں ہن لا کے کر دیندے آں تیار۔ تے پلاؤ وی پورا ڈونگھا لگیا اپنا، 10 کو انچ تے جیہڑا لایا اے، 10 انچ دی ڈونگھائی تے لایا پلاؤ۔ اوہدے اتے ہن ماردے پئے آں روٹاویٹر۔ آہ دو چار گیڑے رہ گئے نیں روٹاویٹر دے۔ تے پیلی جیہڑی آ پوری بریک کرتی آ ایہنے۔ ہن ایہدے اتے ہور کچھ وی کرن دی لوڑ نہیں، ڈائریکٹ جیہڑی آ مشین چل جانی آلوآں والی۔ تے پورا ڈونگھا، کیونکہ پلاؤ نے ای 10 انچ تاں مٹی پلاؤ نے پٹ تی، اونی ای روٹاویٹر نے بریک کرتی۔ تے ایہدے اتے ہن ڈائریکٹ مشین چلاواں گے آلوآں والی۔ تے اج ایہہ 4 کلے آہ نیں، 4 کلے ایدھر اگلے پاسے ملچر مارن والا اے۔ ایہناں نوں ملچر مار کے تے ایہہ وی تیار کر دیاں گے اج۔ مطلب اج اسیں 8 کلے آلو جیہڑا لا کے ہی مڑنا اے۔ تے باقی دیکھدے آں، تھوڑا لیٹ نائٹ ہو جائے گا تے تاں وی جاواں گے لا کے ہی اج۔